Budhlada ਹਲਕੇ ਦੇ ਪਿੰਡ ਫੁੱਲੂਵਾਲਾ ਡੋਗਰਾਂ ਤੋਂ ਇੱਕ ਪ੍ਰੇਰਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗਰੀਬ ਪਰਿਵਾਰ ਦੀ ਧੀ ਮਨਦੀਪ ਕੌਰ ਨੇ ਮਿਹਨਤ ਅਤੇ ਹੌਸਲੇ ਨਾਲ ਪੰਜਾਬ ਪੁਲਿਸ ਵਿੱਚ ਨੌਕਰੀ ਹਾਸਲ ਕਰਕੇ ਨਾ ਸਿਰਫ ਆਪਣੇ ਮਾਪਿਆਂ, ਸਗੋਂ ਪੂਰੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦੀ ਖੁਸ਼ੀ 'ਚ ਅੱਜ ਮਨਦੀਪ ਕੌਰ ਦੇ ਪਰਿਵਾਰ ਵੱਲੋਂ ਪਿੰਡ ਦੇ ਗੁਰੂ ਘਰ ਵਿਖੇ ਵਿਸ਼ੇਸ਼ ਅਰਦਾਸ ਕਰਵਾਈ ਗਈ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਪਰਿਵਾਰ ਨੇ ਲੰਗਰ ਦੀ ਸੇਵਾ ਵੀ ਨਿਭਾਈ। ਪਰਿਵਾਰ ਨੇ ਇਸ ਮੌਕੇ ਦੱਸਿਆ ਕਿ ਮਨਦੀਪ ਕੌਰ ਦੀ ਪਹਿਲੀ ਤਨਖਾਹ ਗੁਰੂ ਘਰ ਨੂੰ ਦਾਨ ਕੀਤੀ ਜਾਵੇਗੀ, ਜੋ ਕਿ ਗੁਰੂ ਤੇ ਅਟੁੱਟ ਵਿਸ਼ਵਾਸ ਅਤੇ ਸੰਸਕਾਰਾਂ ਦੀ ਮਿਸਾਲ ਹੈ, ਅਤੇ ਕਿਹਾ ਕਿ ਅਸੀਂ ਗੁਰੂ ਸਾਹਿਬ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ। ਉਹਨਾਂ ਕਿਹਾ, ਮਨਦੀਪ ਕੌਰ ਨੇ ਸਕਸੈਸ ਪੁਆਇੰਟ ਤੋਂ ਕੋਚਿੰਗ ਪ੍ਰਾਪਤ ਕਰਕੇ ਇਹ ਮਕਾਮ ਹਾਸਲ ਕੀਤਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਸਕਸੈਸ ਪੁਆਇੰਟ ਦੇ ਓਨਰ ਮਿਸਟਰ ਰੋਹਿਤ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਉਹਨਾਂ ਦੀ ਮਿਹਨਤ ਅਤੇ ਯੋਗਦਾਨ ਦੀ ਵੀ ਸਰਾਹਨਾ ਕੀਤੀ ਗਈ। ਅੱਜ ਪਿੰਡ ਫੁੱਲੂਵਾਲਾ ਡੋਗਰਾ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਹਰ ਕੋਈ ਇਸ ਬੇਟੀ ਤੇ ਮਾਣ ਮਹਿਸੂਸ ਕਰ ਰਿਹਾ ਹੈ, ਜੋ ਹੋਰ ਨੌਜਵਾਨਾਂ ਲਈ ਪ੍ਰੇਰਣਾ ਬਣ ਚੁੱਕੀ ਹੈ। ਨਿਸ਼ਚਿਤ ਤੌਰ ਤੇ ਮਨਦੀਪ ਕੌਰ ਦੀ ਇਹ ਕਾਮਯਾਬੀ ਸਾਬਤ ਕਰਦੀ ਹੈ ਕਿ ਮਿਹਨਤ, ਸਹੀ ਮਾਰਗਦਰਸ਼ਨ ਅਤੇ ਗੁਰੂ ਤੇ ਭਰੋਸੇ ਨਾਲ ਹਰ ਸੁਪਨਾ ਸਾਕਾਰ ਕੀਤਾ ਜਾ ਸਕਦਾ ਹੈ। ਅਤੇ ਮਨਦੀਪ ਕੌਰ ਅੱਜ ਪੰਜਾਬ ਪੁਲਿਸ ਵਿੱਚ ਮੋਹਾਲੀ ਵਿਖੇ ਆਪਣੀ ਡਿਊਟੀ ਨਿਭਾ ਰਹੀ ਹੈ।
ਇਸ ਕਰਕੇ ਪਿਆਰਿਓ, ਹਉਮੈ ਦਾ ਕਿੱਲਾ, ਹਉਮੈ ਦਾ ਕਿੱਲਾ ਛੱਡੀਏ, ਹੰਕਾਰ ਨੂੰ ਛੱਡੀਏ, ਅਸੀਂ ਇਹਨਾਂ ਚੀਜ਼ਾਂ ਤੋਂ ਛੱਡੀਏ।
ਨਿਭਾ ਰਹੇ ਨੇ। ਧੰਨਵਾਦ। ਬੋਲੇ ਸੋ ਨਿਹਾਲ।
ਜਸਵੀਰ ਕੌਰ ਜੀ।
ਕੀ ਕਹੋਗੇ, ਬੇਟੀ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਮਿਲੀ ਹੈ, ਕੀ ਕਹੋਗੇ?
ਬਹੁਤ ਬਹੁਤ ਪਹਿਲਾਂ ਤਾਂ ਜੀ ਮੇਰੇ ਨਗਰ ਦਾ ਧੰਨਵਾਦ ਕਰਦੇ ਆਂ, ਜਿਨ੍ਹਾਂ ਨੇ ਬੱਚੀ ਦਾ ਹੌਸਲਾ ਵਧਾਇਆ ਤੇ ਉਹ ਹੋਰ ਵੀ ਬੱਚੇ ਦੇਖ ਕੇ ਇਸ ਨੂੰ ਅੱਗੇ ਵਧਣਗੇ। ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦੇ ਆਂ ਅਸੀਂ। ਅੱਜ ਬੱਚੀ ਜੇ ਪੜ੍ਹੀ ਲਿਖੀ ਇਸ ਮੁਕਾਮ ਤੇ ਆਈ ਹੈ ਤਾਂ ਅਸੀਂ ਇੱਥੇ ਆਏ ਨਹੀਂ, ਅਸੀਂ ਕੋਈ ਇਹੋ ਜਿਹੀ ਆਸ ਨਹੀਂ ਸੀ ਰੱਖਦੇ। ਸਾਰੇ ਨਗਰ ਦਾ ਬਹੁਤ ਧੰਨਵਾਦ ਆ।
ਬੱਚੇ ਦੇ ਜੋ ਪਿਤਾ ਜੀ ਉਹ ਕੀ ਕੰਮ ਕਰਦੇ ਨੇ?
ਉਹ ਮਜ਼ਦੂਰੀ ਕਰਦੇ ਜੀ।
ਮਜ਼ਦੂਰੀ ਦਿਹਾੜੀ ਕਰਦੇ ਨੇ। ਘਰ ਦੇ ਹਾਲਾਤ ਕਿਸ ਤਰ੍ਹਾਂ ਨੇ? ਜਿਵੇਂ ਬੱਚੇ ਨੂੰ ਨੌਕਰੀ ਮਿਲੀ ਹੈ, ਘਰ ਦੇ ਹਾਲਾਤ?
ਘਰ ਦੇ ਹਾਲਾਤ ਬਹੁਤ ਜੀ, ਮਤਲਬ ਕਿ ਇਹਨਾਂ ਦੇ ਫਾਦਰ ਸਾਹਿਬ ਦੀ ਛੋਟੇ ਹੁੰਦੇ ਡੈਥ ਹੋ ਗਈ ਸੀਗੀ, ਪੰਜ ਸਾਲ ਦੇ ਸੀਗੇ। ਇਹ ਐਂ ਮਤਲਬ ਕਿ ਰੋਲ ਖੁਲ ਕੇ ਪਲੇ ਹੋਏ ਆ, ਕਿਸੇ ਨੇ ਸਾਥ ਨਹੀਂ ਸੀ ਦਿੱਤਾ ਪਰਿਵਾਰ 'ਚ। ਬੱਚਿਆਂ ਨੂੰ ਅਸੀਂ ਆਪ ਦੇਖ ਕੇ, ਮਤਲਬ ਕਿ ਬੱਚਿਆਂ ਨੇ ਫਿਰ ਮਿਹਨਤ ਕੀਤੀ ਦੇਖ ਕੇ, ਜਦੋਂ ਕਿਸੇ ਨੇ ਸਾਡਾ ਸਾਥ ਨਹੀਂ ਸੀ ਦਿੱਤਾ ਪਰਿਵਾਰ 'ਚ। ਬਹੁਤ ਅਸੀਂ ਗਰੀਬੀ 'ਚੋਂ, ਸਰਦੀਆਂ 'ਚ ਵੀ ਮਤਲਬ ਕਿ ਸਾਨੂੰ ਐ ਨਹੀਂ ਸੀ ਵੀ ਬੂਟ ਪਾ ਕੇ ਪੈਰ 'ਚ ਚੱਪਲ ਹੁੰਦੀ ਸੀ, ਇੰਨੀ ਗਰੀਬੀ ਸੀਗੀ।
ਘਰ ਦੇ ਵਿੱਚ ਕਿੰਨੇ ਬੱਚੇ ਹੈ ਜੀ ਹੋਰ?
ਤਿੰਨ ਬੇਟੀਆਂ ਜੀ, ਇੱਕ ਬੇਟਾ ਤਿੰਨਾਂ ਤੋਂ ਛੋਟਾ।
ਇਹ ਬੇਟੀ ਕਿੰਨੇ ਨੰਬਰ ਦੀ?
ਪਹਿਲੇ ਨੰਬਰ ਵਾਲੀ।
ਕਿਵੇਂ ਮਹਿਸੂਸ ਹੋ ਰਿਹਾ ਹੁਣ ਬੇਟੀ ਨੂੰ ਨੌਕਰੀ ਮਿਲੀ ਹੈ ਤੇ?
ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਹੋਇਆ ਬਹੁਤ ਸਾਨੂੰ। ਅਸੀਂ ਕਹਿੰਦੇ ਹਾਂ ਬੱਚੀ ਹੋਰ ਵੀ ਮਹਾਰਾਜ ਦੀ ਕਿਰਪਾ ਨਾਲ ਇੱਥੇ ਫੇਰ ਦੁਬਾਰੇ ਵੀਡੀਓ ਬਣਾਈ ਅਫਸਰੀ ਰੈਂਕ ਤੇ ਜਾਵੇ।
ਕ੍ਰੈਡਿਟ ਕਿਸ ਨੂੰ ਦੇਣਾ ਚਾਹੋਗੇ? ਬੇਟੀ ਨੂੰ ਨੌਕਰੀ ਮਿਲੀ ਹੈ, ਕ੍ਰੈਡਿਟ ਇਹਦਾ ਕਿਸ ਨੂੰ ਦਿਓਗੇ?
ਆਹ ਇੱਥੇ ਜੀ ਇੱਧਰ ਰੋਹਿਤ ਸਰ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ ਫੁੱਲੂ ਵਾਲੇ ਡੋਗਰੇ ਤੋਂ ਬੇਅੰਤ ਸਿੰਘ ਸਰਪੰਚ ਜੀ।
ਕੀ ਕਹੋਗੇ, ਪਿੰਡ ਦੀ ਲੜਕੀ ਨੂੰ ਪੰਜਾਬ ਪੁਲਿਸ ਦੀ ਨੌਕਰੀ ਮਿਲੀ ਹੈ, ਕਿਵੇਂ ਮਹਿਸੂਸ ਹੋ ਰਿਹਾ ਪਿੰਡ ਦੇ ਇਸ ਟਾਈਮ ਕੀ ਹੈ ਮਾਹੌਲ ਆ ਕੁਛ ਦਾ?
ਇਹ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਜੀ ਵੀ ਬਿਲਕੁਲ ਗਰੀਬ ਪਰਿਵਾਰ ਚੋਂ ਉੱਠ ਕੇ ਜਿਹੜੀ ਬੇਟੀ ਹੈ ਇਹ ਪੰਜਾਬ ਪੁਲਿਸ ਵਿੱਚ ਭਰਤੀ ਹੋਈ ਹੈ ਤੇ ਪੰਜਾਬ ਸਰਕਾਰ ਦਾ ਵੀ ਬਹੁਤ ਧੰਨਵਾਦ ਹੈ ਜਿਹੜਾ ਵੀ ਨੌਕਰੀਆਂ ਬਿਨਾਂ ਸਿਫਾਰਸ਼ ਤੋਂ ਤੇ ਬਿਨਾਂ ਮੰਨ ਲਓ ਪੈਸੇ ਤੋਂ ਲੱਗ ਰਹੇ ਨੇ ਬੱਚੇ ਤੇ ਬਹੁਤ ਵਧੀਆ। ਬਹੁਤ ਗਰੀਬ ਪਰਿਵਾਰ ਸੀਗਾ ਜੀ ਤੇ ਮੰਨ ਲਓ ਬਹੁਤ ਜਿਵੇਂ ਆਪਾਂ ਕਹਿੰਦੇ ਨੇ ਜ਼ੀਰੋ ਲੈਵਲ ਤੋਂ ਉੱਠ ਕੇ ਗੁੜੀਆ ਲੱਗੀ ਆਪਣੀ ਤੇ ਬਹੁਤ ਬਹੁਤ ਧੰਨਵਾਦ ਹੈ ਜੀ ਪੰਜਾਬ ਸਰਕਾਰ ਦਾ ਜਿਹੜੇ ਨੌਕਰੀਆਂ ਦੇ ਰਹੇ ਨੇ।
ਪਿੰਡ ਦੇ ਵਿੱਚ ਹੋਰ ਵੀ ਨੌਜਵਾਨ ਨੇ, ਮੁੰਡੇ ਕੁੜੀਆਂ ਨੇ, ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦਿਓਗੇ, ਉਹਨਾਂ ਨੂੰ ਕਿਸ ਤਰ੍ਹਾਂ ਕਰਨਾ?
ਉਹਨਾਂ ਵਾਸਤੇ ਇਹੀ ਹੈ ਜੀ, ਹੁਣ ਅਸੀਂ ਬਸ ਗਰਾਊਂਡ ਤਿਆਰ ਕਰ ਰਹੇ ਹਾਂ ਜੀ ਬੱਚਿਆਂ ਵਾਸਤੇ ਤੇ ਸਾਰੇ ਬੱਚੇ ਉੱਥੇ ਜਾਣ ਜੀ, ਤਿਆਰੀ ਵਗੈਰਾ ਲਾਉਣ। ਅ, ਗੁੜੀਆ ਤੋਂ ਸਿੱਖਿਆ ਮਿਲਦੀ ਹੈ ਜੀ ਸਾਰੇ ਪਿੰਡ ਨੂੰ ਵੀ ਆਪਾਂ ਕੁਝ ਵੀ ਕਰ ਸਕਦੇ ਹਾਂ। ਗਰੀਬ ਪਰਿਵਾਰ ਚੋਂ ਉੱਠੀ ਸੀ ਬੇਟੀ, ਬਹੁਤ ਵਧੀਆ ਹੋਇਆ ਜੀ।
ਕਿਵੇਂ ਲੱਗਦਾ?
ਬਸ ਗਰੀਬ ਪਰਿਵਾਰ ਚੋਂ ਸੀਗੇ ਜੀ, ਬਸ ਸਟੱਡੀ ਤਾਂ ਮੰਨ ਲਓ ਸਰਕਾਰੀ ਸਕੂਲ 'ਚ ਹੀ ਬੇਟੀ ਪੜ੍ਹੀ ਸੀਗੀ ਤੇ ਸਭ ਤੋਂ ਵੱਡਾ ਧੰਨਵਾਦ ਤਾਂ ਰੋਹਿਤ ਸਰ ਦਾ ਹੈ, ਜਿਨ੍ਹਾਂ ਨੇ ਮੰਨ ਲਓ ਵੀ ਉਹਨਾਂ ਨੂੰ ਬਸ ਸਿੱਖਿਆ ਦਿੱਤੀ ਤੇ ਨੌਕਰੀ ਲੱਗੇ ਜੀ ਉਹ।
ਹੋਰ ਪਿੰਡ ਦੇ ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ, ਸਰਪੰਚ ਹੋ ਤੁਸੀਂ ਮੌਕੇ ਤੇ?
ਬਸ ਪਿੰਡ ਦਾ ਸੰਦੇਸ਼ ਇਹੀ ਹੈ ਜੀ ਵੀ ਆਪਦੇ ਗਰੀਬ ਪਰਿਵਾਰਾਂ ਨੂੰ ਉੱਚਾ ਚੱਕਣ ਦੀ ਮੰਨ ਲਓ ਰੱਖੋ ਦਿਲ ਵਿੱਚ ਵੀ ਆਪਾਂ ਉੱਚਾ ਚੱਕਣਾ ਪਰਿਵਾਰ ਨੂੰ। ਹਾਂਜੀ।
ਗੁਰਦੀਪ ਸਿੰਘ, ਪੰਚਾਇਤ ਮੈਂਬਰ ਜੀ।
ਮੈਂਬਰ ਸਾਹਿਬ, ਕਿਸ ਤਰ੍ਹਾਂ ਕਹੋਗੇ, ਪਿੰਡ ਨੂੰ ਇੱਕ ਧੀ ਨੇ ਮਾਣ ਬਖਸ਼ਿਆ ਪਿੰਡ ਨੂੰ, ਕਿਵੇਂ ਦੇਖਦੇ ਹੋ ਤੁਸੀਂ?
ਪਹਿਲੀ ਗੱਲ ਤਾਂ ਜੀ ਅੱਜ ਜੋ ਹਲਚਲ ਚੈਨਲ ਵਾਲੇ ਸਾਡੇ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਪਹੁੰਚੇ ਹਨ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਜਨਮ ਦਿਹਾੜਾ ਮਨਾਉਂਦੇ ਹੋਏ ਸਾਰੇ ਹੀ ਨਗਰ ਦਾ ਤੇ ਸਹਿਯੋਗ ਨਾਲ ਮਨਾਇਆ ਗਿਆ, ਜੋ ਅੱਜ ਸਾਨੂੰ ਬੜਾ ਮਾਣ ਫਿਕਰ ਹੈ ਜੋ ਸਾਡੀ ਅੱਜ ਬੇਟੀ ਪਹਿਲੇ ਨੰਬਰ ਤੇ ਪੁਲਿਸ ਮੁਲਾਜ਼ਮ ਲੱਗੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰੋਹਿਤ ਸਰ ਦਾ, ਜਿਨ੍ਹਾਂ ਕੋਲੇ ਸਾਡੇ ਬੱਚੇ ਹੋਰ ਵੀ ਪੜ੍ਹਦੇ ਨੇ ਤੇ ਬੇਟੀਆਂ ਵੀ ਪੜ੍ਹਦੀਆਂ ਨੇ ਸਾਡੀਆਂ। ਗਾਹਾਂ ਨੂੰ ਅਸੀਂ ਤਾਂ ਪਰਮਾਤਮਾ ਅੱਗੇ, ਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ, ਉਹ ਗਾਹਾਂ ਵਾਲੇ ਸਾਲ ਹੋਰ ਵੀ ਬੱਚੀਆਂ ਤੇ ਬੱਚੇ ਪੁਲਿਸ ਮੁਲਾਜ਼ਮ ਲੱਗਣ। ਤੋਂ ਜੋ ਸਾਡੀ ਪਹਿਲੀ ਪਹਿਲੀ ਗੱਲ ਤਾਂ ਜੋ ਸਾਡੇ ਮੁਲਾਜ਼ਮ ਨੇ ਪਹਿਲੀ ਤਨਖਾਹ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਵਿੱਚ ਲੱਗਦੀ ਹੈ। ਇਹੀ ਅਰਦਾਸ ਕਰਦੇ ਹਾਂ ਵੀ ਗਾਹਾਂ ਨੂੰ ਵੀ ਹੋਰ ਵੀ ਬੱਚੇ ਬੇਟੀਆਂ ਆਪਣੇ ਮੁਲਾਜ਼ਮ ਲੱਗਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੀ ਕਹੋਗੇ, ਤੁਸੀਂ ਪਿੰਡ ਦੇ ਸਾਬਕਾ ਸਰਪੰਚ ਵੀ ਹੋ ਤੇ ਪਿੰਡ ਦੀ ਬੱਚੀ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਕੀ ਕਹੋਗੇ?
ਹਾਂਜੀ। ਹਾਂਜੀ, ਇਹ ਗਰੀਬ ਪਰਿਵਾਰ ਸੀ ਬਹੁਤ ਸਰ, ਬਹੁਤ ਇਹਨਾਂ ਨੇ ਮਿਹਨਤ ਕਰੀ, ਇਹਦੇ ਡੈਡੀ ਨੇ, ਮੰਮੀ ਨੇ ਜੀ। ਇਹਨਾਂ ਨੇ ਮਿਹਨਤ ਕਰਕੇ ਆਪਦੀ ਬੱਚੀ ਕਾਮਯਾਬ ਕੀਤੀ।
ਤੁਹਾਡੀ ਬੱਚੀ ਰਿਸ਼ਤੇਦਾਰੀ 'ਚ ਕੀ ਲੱਗਦੀ ਹੈ?
ਮੇਰੀ ਦਿਓਰ ਦੀ ਲੜਕੀ ਹੈ ਜੀ।
ਕੀ ਕਹੋਗੇ, ਹੁਣ ਤੱਕ ਤਾਂ ਬੱਚਾ- ਉਹਨਾਂ ਨੂੰ ਮਾਂ-ਬਾਪ ਦੇ ਨਾਂ ਤੇ ਪਛਾਣਿਆ ਜਾਂਦਾ ਸੀਗਾ, ਹੁਣ ਮਾਂ-ਬਾਪ ਨੂੰ ਬੱਚੀ ਦੇ ਨਾਂ ਤੇ ਪਛਾਣਿਆ ਜਾਊਗਾ।
ਹਾਂਜੀ।
ਕਿਵੇਂ ਲੱਗਦਾ ਮਹਿਸੂਸ ਹੋਊਗਾ?
ਬਹੁਤ ਬਹੁਤ ਉਹ ਹੁੰਦਾ ਜੀ ਸਾਨੂੰ।
ਮਾਂ-ਬਾਪ ਲਈ ਫਖਰ ਵਾਲੀ ਗੱਲ ਹੈ।
ਹਾਂਜੀ।
ਕੀ ਸੰਦੇਸ਼ ਦਿਓਗੇ ਤੁਸੀਂ ਪਿੰਡ ਦੇ?
ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮਿਹਨਤ ਕਰਨੀ ਚਾਹੀਦੀ ਹੈ, ਪੜ੍ਹਾਉਣਾ ਲਿਖਾਉਣਾ ਚਾਹੀਦਾ ਜੀ, ਬੱਚਿਆਂ ਨੂੰ ਅੱਗੇ ਜਾਣਾ ਚਾਹੀਦਾ ਜੀ।
ਪਿੰਡ ਗੁੜੀਆ ਬਾਰੇ ਇਹੀ ਹੈ ਕਿ ਅ, ਪਹਿਲਾਂ ਤਾਂ ਅੱਜ ਅਸੀਂ ਅ, ਗੁਰਦੁਆਰਾ ਸਾਹਿਬ ਆਏ ਹਾਂ, ਗੁਰੂ ਰਾਮਦਾਸ ਗੁਰੂ ਰਵਿਦਾਸ ਜੀ ਦਾ ਅੱਜ ਜਨਮ ਦਿਹਾੜਾ ਹੈ, ਇੱਕ ਆਸ਼ੀਰਵਾਦ ਲੈਣ ਵੀ ਆਏ ਹਾਂ ਕਿ ਇਹੀ ਅਸੀਂ ਇੱਥੋਂ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ ਕਿ ਅੱਜ ਇੱਕ ਕੁੜੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਸੈਂਕੜੇ ਹਜ਼ਾਰਾਂ ਕੁੜੀਆਂ ਇਸ ਪਿੰਡ ਦੀਆਂ ਚੰਗੇ ਜੋਬ 'ਤੇ ਜਾ ਕੇ ਚੰਗੇ ਅਫਸਰ ਬਣਨ, ਪਿੰਡ ਦਾ ਨਾਮ ਰੋਸ਼ਨ ਕਰਨ।
ਕਿਵੇਂ ਲੱਗਦਾ ਜਦੋਂ ਸੈਂਟਰ ਚੋਂ ਬੱਚਾ ਕੋਈ ਕੋਚਿੰਗ ਲੈ ਕੇ ਜਾਂਦਾ ਤੇ ਉਹ ਸਰਕਾਰੀ ਜੋਬ ਤੇ ਜਾਂਦਾ ਹੈ, ਤੇ ਕੀ ਮਹਿਸੂਸ ਹੁੰਦਾ ਤੁਹਾਨੂੰ?
ਐ ਮੰਨ ਕੇ ਚਲੋ, ਜਿੱਥੇ ਮਾਂ-ਬਾਪ ਦੀ ਉਮਰ ਦਸ ਦਸ ਸਾਲ ਵੱਧਦੀ ਹੈ ਇਸ ਅ, ਖੁਸ਼ੀ ਦੇ ਨਾਲ ਕਿ ਸਾਡਾ ਬੱਚਾ ਗਵਰਨਮੈਂਟ ਜੋਬ ਤੇ ਲੱਗਿਆ ਹੈ, ਉੱਥੇ ਉਹਨਾਂ ਨਾਲ ਟੀਚਰ ਦਾ ਵੀ ਉਨਾ ਹੀ ਹੌਸਲਾ ਹੁੰਦਾ ਹੈ ਤੇ ਅਸੀਂ ਉਨੇ ਹੋਰ ਮੋਟੀਵੇਟ ਹੋ ਕੇ ਬੱਚਿਆਂ ਨੂੰ ਅੱਗੇ ਹੋਰ ਮਿਹਨਤ ਕਰਵਾਉਂਦੇ ਹਾਂ, ਤਾਂ ਜੋ ਅਸੀਂ ਜੋ ਪਰਮਾਤਮਾ ਨੇ ਸਾਨੂੰ ਕੰਮ ਬਖਸ਼ਿਆ ਹੈ, ਇਹਨੂੰ ਹੋਰ ਤਸੱਲੀ ਬਖਸ਼ ਕਰਦੇ ਰਹੀਏ।
ਬੱਚੇ ਸਕਸੈਸ ਪੁਆਇੰਟ ਤੇ ਹੀ ਕਿਉਂ ਹਾਂ ਸਟੱਡੀ ਕੋਚਿੰਗ ਲੈਣ ਦੇ ਲਈ?
ਤੇ, ਅ, ਜਿਹੜਾ ਸਾਡਾ ਇੱਥੇ ਇੱਕ ਅ, ਪੜ੍ਹਾਉਣ ਦਾ ਤਰੀਕਾ ਔਰ ਅਸੀਂ ਜਿਹੜੇ ਇੱਕ ਅ, ਛੋਟੀਆਂ ਮੰਡੀਆਂ 'ਚ ਜਾਂ ਅ, 'ਚ ਰਹਿੰਦੇ ਹਾਂ ਨਾ, ਸਾਡੇ ਕੋਲ ਹਰ ਇੱਕ ਬੱਚਾ ਜਿਹੜਾ ਆਉਂਦਾ ਉਹ ਰੈਫਰੈਂਸ 'ਤੇ ਆਉਂਦਾ ਹੈ ਔਰ ਅਸੀਂ ਇਹਨਾਂ ਨਾਲ ਬੱਚਿਆਂ ਨਾਲ ਇਮੋਸ਼ਨਲ ਤੌਰ 'ਤੇ ਜੁੜੇ ਹੁੰਦੇ ਹਾਂ, ਜਿਹੜਾ ਕਿ ਬਾਹਰ ਵੱਡੇ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਤਾਂ ਮੇਰਾ ਹੁਣ ਮੈਂ ਜਿੱਥੇ ਅੱਜ ਆਇਆ, ਅੱਜ ਮੇਰਾ ਇਹ ਅ, ਪਿਛੋਕੜ ਪਿੰਡ ਹੈ, ਮੇਰਾ ਬਚਪਨ ਇੱਥੇ ਬੀਤਿਆ, ਇੱਥੇ ਮੈਂ ਨਾਲ ਦੇ ਸਰਕਾਰੀ ਸਕੂਲ 'ਚ ਪੜ੍ਹਿਆ, ਤਾਂ ਮੇਰੇ ਪੇਰੈਂਟਸ ਇੱਥੋਂ ਹੀ ਜੰਮਪਲ ਨੇ। ਤਾਂ ਸਾਨੂੰ ਇਸ ਪਿੰਡ ਨਾਲ, ਅ, ਅ, ਪਿੰਡਾਂ ਦੀਆਂ ਸਾਰੀਆਂ ਗੱਲਾਂ ਨਾਲ ਅਸੀਂ ਵਾਕਫ ਹਾਂ, ਸਾਨੂੰ ਸਾਰੇ ਹਰ ਇੱਕ ਪਰਿਵਾਰ ਤੋਂ ਅਸੀਂ ਜਾਣਦੇ ਹਾਂ। ਤਾਂ ਸਾਨੂੰ ਇਹੀ ਹੁੰਦਾ ਕਿ ਜੋ ਵੀ ਬੱਚਾ ਅਸੀਂ ਇੱਥੇ ਆਇਆ ਹੈ, ਸਾਡੇ ਕੋਲ ਆਉਂਦਾ ਹੈ, ਅਸੀਂ ਉਹਨਾਂ ਦੀਆਂ ਤੰਗੀਆਂ ਤਰੁਸ਼ਟੀਆਂ ਨੂੰ ਚੰਗੀ ਤਰ੍ਹਾਂ ਸਮਝ ਕੇ ਉਹਨਾਂ ਦੇ ਅਕੋਰਡਿੰਗ ਪੜ੍ਹਾ ਕੇ ਚੱਲਦੇ ਹਾਂ ਕਿ ਅੱਗੇ ਹੋਰ ਚੰਗੇ ਅ, ਜਿਹੜਾ ਹੈਗਾ ਰੈਂਕ 'ਤੇ ਜਾਣ ਉਹ।